ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ।
ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਵੇਲੇ ਤੇ ਸੰਗਤ ਦੀ ਰੱਖਿਆ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਰਚਨ ਵੇਲੇ ਇਹ ਬਾਣੀ ਉਚਾਰੀ ਹੈ।
ਪਰਮੇਸ਼ਰ ਦਿੱਤਾ ਬੰਨਾ,
ਪਰਮੇਸ਼ਰ ਨੇ ਬੰਨਾ ਬਾਲਕਾ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਤੇ ਹਨ, ਬਖਸ਼ੇ ਹਨ,
ਦੁਖ ਰੋਗ ਕਾ ਡੇਰਾ ਭੰਨਾ।
ਜਿਸ ਕਰਕੇ ਸੰਗਤਾਂ ਦੇ ਦੁੱਖ ਤੇ ਰੋਗ ਆਦਿਕਾਂ ਦੇ ਡੇਰੇ ਨੂੰ ਭੰਨਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਦਲ ਭੰਜਨ ਗੁਰ ਸੂਰਮਾ ਬੜ ਯੋਧਾ ਉਹ ਪਰਉਪਕਾਰੀ ਇਸ ਪ੍ਰਕਾਰ ਦੇ ਹੋਏ ਹਨ। ਐਵੇਂ ਪਰਮੇਸ਼ਰ ਅਕਾਲ ਪੁਰਖ ਨੇ ਬੰਨਾ ਨਾ ਹੁੰਦਾ ਕਿਨਾਰੇ ਦਾ, ਧੋਰੇ ਆਸਰੇ ਦਾ, ਇਹ ਮੁਕਤ ਰੂਪੀ ਕਿਨਾਰਾ ਮਹਾਰਾਜ ਸਾਹਿਬ ਜੀ ਨੇ ਆਪਦੀ ਸ਼ਰਨ ਰੂਪ ਬੰਨਾ ਕਿਨਾਰਾ ਦੇ ਦਿੱਤਾ ਹੈ, ਆਸਰਾ ਦੇ ਦਿੱਤਾ ਹੈ ਰੁੜਦਿਆਂ ਹੋਇਆਂ ਜੀਆਂ ਦੇ ਤਾਈਂ।
ਦੁਖ ਰੋਗ ਕਾ ਡੇਰਾ ਭੰਨਾ।
ਬਰਾਗ ਰੂਪੀ ਬੰਨਾ ਕਿਨਾਰਾ ਦੇ ਦਿੱਤਾ ਹੈ ਮੋਖ ਰੂਪੀ ਕਿਨਾਰੇ ਤੇ ਪਹੁੰਚਣ ਵਾਸਤੇ। ਦੁੱਖ ਰੋਗ ਕਾ ਡੇਰਾ ਭੰਨਾ, ਜੰਮਣ ਮਰਨ ਦਾ ਦੁੱਖ, ਹੰਕਾਰ ਰੂਪੀ ਰੋਗ, ਅਗਿਆਨ ਆਦਿਕਾਂ ਦਾ ਡੇਰਾ ਜੋ ਅੰਤਾਕਰਨ ਬਣਿਆ ਹੋਇਆ ਸੀ, ਅੰਤਾਕਰਨ ਦੇ ਅੰਦਰੋਂ ਅਗਿਆਨ ਦੇ ਡੇਰੇ ਨੂੰ, ਟਿਕਾਣੇ ਨੂੰ ਭੰਨ ਦਿੱਤਾ, ਮੇਟ ਦਿੱਤਾ ਹੈ।
ਆਨੰਦ ਕਰਹਿ ਨਰ ਨਾਰੀ।
ਫਿਰ ਬੋਲੋ
ਪਰਮੇਸ਼ਰ ਦਿੱਤਾ ਆਨੰਦ ਕਰਹਿ ਨਰ ਨਾਰ
ਆਤੀ ਹੋਈ ਅਣਾਨੰਦ ਲਾਉਣਾ ਦੇ ਨੰਨੇ ਹੈਗੇ ਹੈ, ਤੂੰ ਪੰਜਾਬੀ ਹੈ।
ਨਰ ਨਾਰੀ।
ਆਨੰਦ ਕਰੈ ਨਰ ਨਾਰੀ, ਇਸਤਰੀ ਪੁਰਸ਼ ਸਾਰੇ ਆਨੰਦ ਮਾਣਨਾ ਕਰਦੇ ਹਨ। ਆਨੰਦ ਕਰੈ ਨਰ ਨਾਰੀ, ਇਸਤਰੀ ਤੇ ਪੁਰਸ਼ ਸਭ ਆਨੰਦ ਮਾਣਦੇ ਹਨ। ਨਰ ਕੌਣ? ਜੋ ਵਿਵੇਕੀ ਪੁਰਖ ਹਨਗੇ, ਜੋ ਤੱਤ ਵੇਤੇ ਨਰ ਹਨ, ਜਿਗਿਆਸੂ ਇਸਤਰੀਆਂ ਵੀ ਨਹੀਂ ਆਈ ਹੈ, ਸਾਰੇ ਆਨੰਦ ਸਰੂਪ ਨੂੰ ਪ੍ਰਾਪਤ ਕਰਦੇ ਹਨ।
ਹਰਿ ਹਰਿ ਪ੍ਰਭ ਕਿਰਪਾ ਧਾਰੀ।
ਹਰ ਹਰ ਪ੍ਰਭੂ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਆਪਦੇ ਸੇਵਕਾਂ ਦੇ ਉੱਤੇ।
ਸੰਤੋ ਸੁਖ ਹੋਆ ਸਭ ਥਾਈ।
ਹੇ ਸੰਤ ਆਤਮਿਕ ਪੁਰਖੋ, ਸੰਤ ਜਨੋ, ਸਾਰੀਆਂ ਜਗ੍ਹਾ 'ਚ ਬਡਾਲੀ ਸਾਹਿਬ ਵੀ, ਅੰਮ੍ਰਿਤਸਰ ਸਾਹਿਬ 'ਚ ਵੀ, ਸਾਰਿਆਂ ਥਾਂ 'ਚ ਸੁੱਖ ਹੀ ਸੁੱਖ ਹੈ।
ਪਾਰ ਬ੍ਰਹਮ ਪੂਰਨ ਪਰਮੇਸ਼ਰ।
ਉਹ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਪੂਰਨ ਵਿਆਪ ਪੂਰਨ ਸਾਰਿਆਂ ਦੇ ਪੇਟਾਂ ਨੂੰ ਪੂਰਨ ਕਰਨ ਵਾਲਾ ਹੈ। ਪੂਰਨ ਪਾਰ ਬ੍ਰਹਮ ਪਰਮੇਸ਼ਰ ਹੈ, ਸਾਰਿਆਂ ਦੇ ਪਰਮੇਸ਼ਰ ਦੀ ਭੂਤੀ ਵਾਲਾ ਹੈ ਪਾਰ ਬ੍ਰਹਮ।
ਪਰਮੇਸ਼ਰ। ਰਵ ਰਹਿਆ ਸਭਨੀ ਜਾਈ।
ਸਾਰੀਆਂ ਜਗ੍ਹਾ ਵਿੱਚ ਮਹਾਰਾਜ ਸਾਹਿਬ ਵਿਆਪਕ ਹੋ ਰਹੇ ਹਨ, ਲੋਕ ਪਰਲੋਕ ਦੀਆਂ ਜਗ੍ਹਾ 'ਚ।
ਰਹਾ ਧੁਰ ਕੀ ਬਾਣੀ ਆਈ।
ਇਹ ਜਿਹੜੀ ਬਾਣੀ ਹੈ ਸਾਧ ਸੰਗਤ ਜੀ, ਧੁਰ ਆਦਿ ਰੂਪ ਪਰਮੇਸ਼ਰ ਵੱਲੋਂ ਆਈ ਹੋਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਇਹ ਇੱਕ ਐਸੀ ਧੁਰ ਕੀ ਬਾਣੀ ਹੈ। ਚਾਰ ਪ੍ਰਕਾਰ ਦੀਆਂ ਬਾਣੀਆਂ ਪਿੰਡ ਦੀਆਂ, ਪਰਾ ਬਾਣੀ ਜਿਹੜੀ ਹੈ ਨਾਭੀ ਵਿੱਚ ਹੈ ਅਤੇ ਬਸੰਤੀ ਹਿਰਦੇ ਵਿੱਚ ਹੈ, ਮੱਧਮਾ ਕੰਠ ਵਿੱਚ ਹੈ, ਬੈਖਰੀ ਜ਼ੁਬਾਨ ਵਿੱਚ ਹੈ। ਇਹ ਚਾਰ ਪ੍ਰਕਾਰ ਦੀਆਂ ਪਿੰਡ ਦੀਆਂ ਬਾਣੀਆਂ ਹਨ। ਚਾਰ ਹੀ ਬ੍ਰਹਮੰਡ ਦੀਆਂ ਬਾਣੀਆਂ ਹਨ।
ਬ੍ਰਹਮੰਡ ਵਿੱਚ ਇੱਕ ਤਾਂ ਤਾਤਕ ਬਾਣੀ ਹੈ, ਤੱਤਾਂ ਦੀ ਆਵਾਜ਼ ਜਿਹੜੀ ਹੈ, ਧਰਤੀ ਦੇ ਪੱਟਣ ਤੋਂ ਪਾਣੀ ਦੇ ਚਿਰਲ ਚਿਰਲ ਦੀ ਆਵਾਜ਼, ਹਵਾ ਦੀ ਸਾਂ ਸਾਂ ਦੀ ਆਵਾਜ਼, ਇਸ ਪ੍ਰਕਾਰ ਅੱਗ ਦੀ ਭੜ ਭੜ ਆਵਾਜ਼, ਆਕਾਸ਼ ਦੀ ਇਸੇ ਤਰ੍ਹਾਂ ਸੂੰ ਸੂੰ ਦੀ ਟਿਕੇ ਤੋਂ ਕੁਦਰਤੀ ਸਰਨਾਟੇ ਪੈਣੇ, ਇਹ ਇਹ ਤਾਂਤਿਕ ਆਵਾਜ਼ ਇਹਨੂੰ ਕਹਿੰਦੇ ਹੈ। ਇਹ ਬਾਣੀ ਹੈ ਤੱਤਾਂ ਦੀ। ਇਸੇ ਪ੍ਰਕਾਰ ਅੱਗੇ ਹੈ ਬ੍ਰਹਮੰਡ ਤਾਂਤਿਕ ਬਾਣੀ, ਤ੍ਰਿਗੁਣਾਤਮਕ ਬਾਣੀ, ਵੇਦ ਸ਼ਾਸਤਰ ਪੁਰਾਣ ਆਦਿ ਕੇ ਤ੍ਰਿਗੁਣ ਵਿਸ਼ਿਆ ਵੇਦਾ, ਇਹ ਤਿੰਨਾਂ ਗੁਣਾਂ ਦੀ ਬਾਣੀ ਹੈ। ਅਤੇ ਇਸੇ ਪ੍ਰਕਾਰ ਅੱਗੇ ਪ੍ਰਕਿਰਤਿਕ ਬਾਣੀ ਹੈ। ਪ੍ਰਕਿਰਤਿਕ ਬਾਣੀ ਪ੍ਰਕਿਰਤੀ ਦੇ ਅਨੁਸਾਰ ਇਲਹਾਮ ਹੋਣਾ ਕਿਸੇ ਅਵਤਾਰ ਨੂੰ ਕਿ ਮੈਨੂੰ ਇਹ ਆ ਗਿਆ ਖੁਦਾ ਵੱਲੋਂ, ਤੂੰ ਇਹ ਕੰਮ ਕਰ। ਤੇ ਮਈ ਤਤਕ ਬਾਣੀ ਜਿਹੜਾ ਦਿਲਾਂ ਦੀ ਬੁੱਝ ਲੈਣੀ ਉਸ ਸ਼ਕਤੀ ਦੇ ਨਾਲ। ਇਹ ਚਾਰ ਪ੍ਰਕਾਰ ਦੀਆਂ ਬ੍ਰਹਿਮੰਡ ਦੀਆਂ ਬਾਣੀਆਂ ਹਨਗੀਆਂ। ਇਹ ਬਾਣੀ ਇਹਨਾਂ ਚਾਰ ਪਿੰਡ ਦੀਆਂ ਤੇ ਚਾਰ ਬ੍ਰਹਿਮੰਡ ਦੀਆਂ ਤੋਂ ਵੱਖਰੀ ਹੈ। ਕੈਸੀ ਹੈ?
ਰਹਾ ਧੁਰ ਕੀ ਬਾਣੀ ਆਈ,
ਧੁਰ ਜੋ ਆਦਿ ਰੂਪ ਪਰਮੇਸ਼ਵਰ ਹੈ, ਉਹਦੇ ਸਰੂਪ ਲੱਖਣਾਂ ਵਾਲੀ, ਉਹਦੇ ਸਿਮਰਨ ਕਰਨ ਵਾਲਿਆਂ ਦੀ ਮਹਿਮਾ ਵਾਲੀ, ਉਸ ਦੇ ਸਰੂਪ ਨੂੰ ਦ੍ਰਿੜਾਉਣ ਵਾਲੀ ਗੁਰਾਂ ਦੀ ਮਹਿਮਾ, ਇਸ ਵਿੱਚ ਇਹ ਸਿਮਰਨ ਦੀ ਮਹਿਮਾ ਤੇ ਨਾਮ ਦੀ ਮਹਿਮਾ ਅਤੇ ਉਸ ਪਰਮੇਸ਼ਰ ਦੀ ਮਹਿਮਾ, ਜਪਣ ਵਾਲਿਆਂ ਦੀ ਮਹਿਮਾ, ਐਸੀ ਧੁਰ ਆਦਿ ਰੂਪ ਪਰਮੇਸ਼ਰ ਵੱਲੋਂ ਸਤਿਗੁਰੂ ਨਾਨਕ ਰੂਪ ਵਿੱਚ ਸਫੁਰਨ ਹੋਈ ਆਈ ਹੈ, ਪ੍ਰਗਟ ਹੋਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਇਸ ਉਸ ਬਾਣੀ ਦੇ ਤਾਂ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਵੇਦ ਕਿਤਾਬਾਂ ਦੇ ਪੜ੍ਹਨੇ ਕਰਕੇ, ਇਫਤਰਾ ਫੋਲਾ ਫਾਲੀ ਕਰਨੇ ਕਰਕੇ ਦਿਲ ਦਾ ਫਿਕਰ ਨਹੀਂ ਜਾਂਦਾ, ਸੰਸਾ ਬਣਿਆ ਰਹਿੰਦਾ ਵੀ ਕਿਹੜਾ ਕਰਮ। ਜਿਸ ਪ੍ਰਕਾਰ ਕਿਹਾ ਹੈ ਕਿ ਸ਼ੰਕਾ ਸੁਣ ਵੇਦ ਪੁਰਾਣ, ਵੇਦਾਂ ਪੁਰਾਣ ਸੁਣ ਕੇ ਸ਼ੰਕਾ ਫੁਰਿਆਉਂਦੀ ਹੈ, ਕਿਹੜਾ ਕਰਮ ਕਰਮ ਅਕਰਮ ਵਿਚਾਰੀਏ, ਸ਼ੰਕਾ ਸੁਣ ਵੇਦ ਪੁਰਾਣ। ਇਸ ਪ੍ਰਕਾਰ ਸ਼ੰਕਾ ਨਹੀਂ ਮਿਟਦੀਆਂ। ਇਸ ਪ੍ਰਕਾਰ ਤੇ ਐਵੇਂ ਕਿਤਾਬਾਂ ਆਦਿਕਾਂ 'ਚ ਇਹਨਾਂ ਦੀ ਫੋਲਾ ਫਾਲੀ 'ਚ ਵੀ ਸ਼ੰਕਾ ਨਹੀਂ ਮਿਟਦੀਆਂ। ਕਿਤੇ ਜੀਵ ਘਾਤ ਕਰਨਾ ਮਾੜਾ ਲਿਖਿਆ ਕੁਰਾਨ ਦੇ ਵਿੱਚ ਕਿ ਕੰਨ ਦੇ ਵੱਟੇ ਕੰਨ ਦੇਣਾ ਪਊ, ਅੱਖ ਦੇ ਵੱਟੇ ਅੱਖ ਦੇਣੀ ਪਊ। ਕਿਤੇ ਗਊਆਂ ਆਦਿਕਾਂ ਨੂੰ ਜ਼ਿਬਾ ਕਰਨਾ ਤੀਜੇ ਪਾਰੇ 'ਚ ਲਿਖਿਆ ਹੋਇਆ ਕਿ ਇੱਕ ਬੱਚਾ ਸੀ, ਉਹਦੀ ਹਿੰਦੂ ਪੂਜਾ ਕਰਦੇ ਸੀ, ਇਹਨੂੰ ਖੁਦਾ ਦੇ ਨਾਂ ਤੇ ਕੁਰਬਾਨ ਕਰ ਦਿਓ। ਉਦੋਂ ਤੇ ਗਊ ਦੀ ਕੁਰਬਾਨੀ ਇਹ ਮੁਸਲਮਾਨ ਦੇਣ ਲੱਗ ਗਏ। ਇਸ ਪ੍ਰਕਾਰ ਦੇ ਜ਼ਿਕਰ ਲਿਖੇ ਹੋਏ ਹੈ। ਇਉਂ ਸਾਧ ਸੰਗਤ ਜੀ ਚਿੰਤਾ ਨਹੀਂ ਮਿਟਦੀ ਇਹਨਾਂ ਪੁਸਤਕਾਂ ਦੇ ਪੜ੍ਹਨੇ ਕਰਕੇ। ਸੋ ਅੰਮ੍ਰਿਤ ਰੂਪ ਬਾਣੀ ਐਸੀ ਹੈ ਤਿਨ ਸਗਲੀ
ਤਿਨ ਚਿੰਤ ਮਿਟਾਈ।
ਇਸ ਨੂੰ ਸਾਰੀ ਜੰਮਣ ਮਰਨ ਦੀ ਬਿਪਤਾ ਦੀ ਜਿੰਨੀ ਚਿੰਤਾ ਸੀ ਉਹ ਸਾਰੀ ਮੇਟ ਦਿੱਤੀ ਹੈ।
ਦਇਆਲ ਪੁਰਖ ਮਿਹਰਬਾਨਾ,
ਇਹ ਭਾਈ ਕੋਈ ਕਹਿੰਦਾ ਹੈ ਅਰਬ ਵਿੱਚ ਸੂਰਜ ਬੜਾ ਦਿਆਲੂ ਹੈ, ਪਰ ਜੇਠ ਦੇ ਮਹੀਨੇ ਕਿਤੇ ਅਰਬ ਵਿੱਚ ਚੜ੍ਹੇ ਨਾ ਸੂਰਜ, ਫਿਰ ਪਤਾ ਲੱਗਦਾ ਕਿੰਨਾ ਕੁ ਲੂੰਦਾ ਹੈ, ਕਿੰਨਾ ਕੁ ਸਾੜਦਾ ਰੇਗਿਸਤਾਨ ਦੇ ਵਿੱਚ। ਇਸੇ ਪ੍ਰਕਾਰ ਕਈ ਕਹਿੰਦੇ ਹੈ ਬੱਦਲ ਵਰਦਾ ਤਾਂ ਬੜੀ ਕਿਰਪਾ ਹੁੰਦੀ ਹੈ। ਇਸ ਪ੍ਰਕਾਰ ਸਾਰੀ ਜਦੋਂ ਕਿਤੇ ਕੁਵੇਲੇ ਬੱਦਲ ਵਰੇ ਤੇ ਕਿਵੇਂ ਜੱਟ ਗਾਲਾਂ ਕੱਢਦੇ ਵੀ ਕਿਹੜੇ ਵੇਲੇ ਪੈਣ ਲੱਗਾ ਹੁਣ। ਇਸ ਪ੍ਰਕਾਰ ਸਾਧ ਸੰਗਤ ਜੀ ਕਿਰਪਾ ਕਰਨ ਵਾਲੇ ਲੋਕ ਮੰਨਦੇ ਹੈ ਤੇ ਚੋਰਾਂ ਨੂੰ ਪੁੱਛ ਕੇ ਦੇਖੋ ਚੰਦ ਨੂੰ ਕਿੰਨੀਆਂ ਗਾਲਾਂ ਕੱਢਦੇ ਹੈ। ਇਉਂ ਇਹ ਦਿਆਲਤਾ ਲੋਕ ਕਹਿੰਦੇ ਆ ਚੀਜ਼ਾਂ ਦੀ, ਪਰ ਅਸਲ 'ਚ ਇਹ ਦਿਆਲਤਾ ਨਹੀਂ ਹੈ। ਦਿਆਲਤਾ ਤਾਂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਰੂਪ ਬਾਣੀ ਜਿਹੜੀ ਬਖਸ਼ੀ ਹੈ ਸਾਰਿਆਂ ਨੂੰ ਮੁਕਤ ਕਰਨ ਵਾਸਤੇ, ਇਹ ਦਿਆਲਤਾ ਕੀਤੀ ਹੈ ਪੂਰਨ ਮਿਹਰਬਾਨ ਪਰਮੇਸ਼ਵਰ ਨੇ।
ਹਰ ਨਾਨਕ ਸਾਚ ਬਖਾਨਾ।
ਹਰੀ ਦੇ ਇਹ ਹਰੀ ਦੀ ਦਿਆਲਤਾ ਸੱਚ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸੀ ਕਥਨ ਕੀਤਾ ਕਿ ਸਾਰਿਆਂ ਦੀ ਕਲਿਆਣ ਕਰਨ ਵਾਸਤੇ, ਚੌਹਾਂ ਯੁੱਗਾਂ ਦੇ ਜੀਆਂ ਨੂੰ ਵਿਛੜਨ ਵਾਸਤੇ, ਸਰ ਮਿਲੇ ਮੇਲਣ ਵਾਸਤੇ ਵਿਛੜਿਆਂ ਨੂੰ, ਸਰਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ।